ਪਾਣੀ ਪਹਿਲੋਂ ਇਕੱਠਾ ਕਰ ਛੱਡਦੇ ਆ, ਮੁੜ ਕੇ ਯਕਦਮ ਜਦੋਂ ਫਸਲਾਂ ਤਿਆਰ ਹੁੰਦੀਆਂ ਉਦੋਂ ਪਾਣੀ ਛੱਡ ਦਿੰਦੇ ਆ। ਹੁਣ ਤਾਂ ਸਾਰਾ ਖਰਚਾ ਲਗਭਗ ਹੋਇਆ ਝੋਨੇ ਦਾ, ਲਗਭਗ 15-15 ਹਜ਼ਾਰ ਖਰਚਾ ਆ ਚੁੱਕਾ ਵਾ ਝੋਨੇ ਦੇ ਉੱਤੇ। ਤਬਾਹੀ ਆ, ਵੇਖੋ ਕਿੱਦਾਂ ਪਾਣੀ ਇਹਦੇ ਥੱਲੇ, 4-4 ਫੁੱਟ ਝੋਨਾ ਤੇ 4-4 ਉੱਪਰ ਫੁੱਟ ਪਾਣੀ ਆ। ਬਹੁਤ ਬੁਰਾ ਹਾਲ ਹੈ। ਮੈਂ ਖੁਦ ਠੇਕੇ ਤੇ ਖੇਤੀ ਕਰਦਾ, ਬਹੁਤ ਲਗਭਗ 250 ਕਿੱਲੇ ਦੀ। ਮੇਰਾ 125 ਏਕੜ ਮੰਡ ਦੇ ਵਿੱਚ ਹੀ ਮੈਂ ਠੇਕੇ ਤੇ ਲਿਆ ਵਾ, ਜਿਹਦੇ ਵਿੱਚੋਂ 75 ਤੋਂ 80 ਕਿੱਲੇ ਮੇਰਾ ਗੰਨਾ, 35 ਕਿੱਲੇ ਝੋਨਾ ਵਾ। ਜਿਹੜਾ ਗੰਨੇ ਤੇ ਖਰਚਾ ਆਉਂਦਾ ਲਗਭਗ 50,000 ਏਕੜ ਦਾ ਖਰਚਾ ਆ ਜਾਂਦਾ। 60 ਤੋਂ 65,000 ਰੁਪਇਆ ਠੇਕਾ ਹੋ ਗਿਆ ਕਿੱਲੇ ਦਾ। ਲਗਭਗ ਗੰਨਾ ਵੀ ਅੱਧ ਪੱਲੇ ਪੈਣਾ ਜੇ ਹੁਣ ਦਾ ਹਾਲਾਤ ਜਾਣੀਏ, ਤੇ ਜੇ ਅੱਜ ਤੋਂ 10-15 ਦਿਨ ਪਾਣੀ ਹੋਰ ਰਹਿੰਦਾ ਤੇ ਫਿਰ ਗੰਨੇ ਦਾ ਵੀ ਖਤਮ ਹੋਣ ਦੀ ਆਸ ਹੈ, ਯਾਨੀ ਕਿ ਝੋਨਾ ਤਾਂ ਬਿਲਕੁਲ ਖਤਮ ਹੋ ਗਿਆ ਵਾ ਜੀ। ਝੋਨਾ ਤੇ ਬਿਲਕੁਲ ਤਬਾਹੀ ਆ, ਵੇਖੋ ਕਿੱਦਾਂ ਪਾਣੀ ਇਹਦੇ ਥੱਲੇ, 4-4 ਫੁੱਟ ਝੋਨਾ ਤੇ 4-4 ਉੱਪਰ ਫੁੱਟ ਪਾਣੀ ਆ।
ਤੇ ਪਾਣੀ ਜਿਹੜਾ ਪਹਿਲਾਂ ਕਿੰਨਾ ਕੁ ਚਿਰ ਪਹਿਲਾਂ ਜਿਹੜਾ ਆਇਆ ਹੈ ਪਾਣੀ ਇੱਥੇ?
ਪਹਿਲਾਂ 23 ਚ ਆਇਆ ਜੀ, ਉਦੋਂ ਵੀ ਬੁਰੇ ਨੁਕਸਾਨ ਕਰਤੇ। ਇੱਕ ਸਾਡੇ ਮੰਡ ਏਰੀਆ ਵਾ ਜੀ, ਮੰਡ ਏਰੀਆ ਪਤਾ ਨਹੀਂ ਦਰਿਆ ਨੇ ਕਿੱਥੋਂ ਰੇਤਾ ਸੁੱਟ ਦੇਣੀ ਆ ਤੇ ਕਿੱਥੇ ਰੇਤਾ ਪਾ ਦੇਣੀ ਆ। ਇਹ ਜ਼ਮੀਨਾਂ ਪਿਛਲੀ ਵਾਰਾਂ ਲੋਕਾਂ ਦੀਆਂ ਬਹੁਤ ਖਰਾਬ ਹੋਈਆਂ ਹੈ। ਫਿਰ ਮਾਈਨਿੰਗ ਵਾਲੇ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਜੀ, ਕੋਈ ਕਹਿੰਦਾ ਤੁਹਾਡੇ ਤੇ ਫਲਾਨਾ ਪਰਚਾ ਜੂਗਾ, ਯਾਨੀ ਕਿ ਬਹੁਤ ਨੁਕਸਾਨ ਹੋਏ ਲੋਕਾਂ ਕੋਲ। ਹਾਲੇ ਤੱਕ ਪੈਲੀਆਂ ਪੱਧਰੀਆਂ ਨਹੀਂ ਹੋਈਆਂ ਪਿਛਲੇ ਸਾਲ ਦੀਆਂ। ਇੱਕ ਸਾਲ ਵਿੱਚੋਂ ਲੰਘਿਆ ਤੇ ਇੱਕ ਸਾਲ ਬਾਅਦ ਫਿਰ ਉਹੀ 23 ਵਾਲਾ ਹਾਲਾਤ ਹੀ ਹੋ ਗਿਆ ਫਿਰ।
ਤੁਹਾਨੂੰ ਕੀ ਲੱਗਦਾ ਕੋਈ ਸਰਕਾਰਾਂ ਪ੍ਰਬੰਧ ਨਹੀਂ ਕਰਦੀਆਂ ਜਿਹੜੀਆਂ ਚਾਹੀਦੇ ਕਰਨੇ? ਵਾਰ-ਵਾਰ ਪਾਣੀ ਕਿਉਂ ਆਉਂਦਾ?
ਕੋਈ ਨਹੀਂ ਜੀ, ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈ, ਕੋਈ ਦਰਿਆ ਦੀ ਖਲਾਈ ਨਹੀਂ ਹੈਗੀ। ਸਾਡੇ ਲਾਗੇ ਆ ਪੁਲ ਆ, ਉਹਦੇ ਵਿੱਚ ਬਹੁਤ ਕਾਈ ਕਾਨਾ ਰੇਤਾ ਬਰੇਤੀ ਪਈ ਆ, ਉਹ ਥਾਣੀ ਪਾਣੀ ਲੰਘਣ ਦਾ ਨਿਕਾਸ ਹੀ ਨਹੀਂ ਹੈਗਾ। ਉਹਦੀ ਡਾਫ ਲੱਗ ਕੇ ਆ ਪਿੱਛੋਂ ਇੱਥੋਂ ਤੱਕ ਡਾਫ ਦਾਰਾਪੁਰ ਖੇੜੀ ਸ਼ਾਹੀ ਤੱਕ ਆ ਜਾਂਦੀ ਆ। ਸਰਕਾਰਾਂ ਦੀਆਂ ਵੀ ਅਣਗਹਿਲੀਆਂ, ਉੱਥੇ ਜਿਹੜਾ ਪੁਲ ਆ ਉਹਦੇ ਥੱਲੇ ਡਰੇਨ ਦੀ ਸਫਾਈ ਹੋਣੀ ਚਾਹੀਦੀ ਹੈ, ਯਾਨੀ ਕਿ ਬਹੁਤ ਕਾਈ ਕਾਨਾ ਬਹੁਤ ਜ਼ਿਆਦਾ।
ਦੇਖਿਆ ਜਾਵੇ 88 'ਚ ਵੀ ਹੜ੍ਹ ਆਇਆ ਸੀ ਤਾਂ ਉਹਦੇ ਵਰਗੇ ਹਾਲਾਤ ਆ ਜਾਂ ਉਸ ਤੋਂ ਵੱਧ ਪਾਣੀ ਆਇਆ?
88 ਜਿੰਨੀ ਬਰਬਾਦੀ ਹੈ ਜੀ। ਹੁਣ ਤਾਂ ਫਸਲਾਂ ਲੋਕਾਂ ਨੇ ਮੰਡ ਆਬਾਦ ਕਰਤੇ, ਹੁਣ ਤਾਂ ਫਸਲਾਂ ਹੀ ਬਹੁਤ ਜ਼ਿਆਦਾ ਹੋ ਰਹੀ ਹੈ।
ਕੀ ਲੱਗਦਾ ਸਰਕਾਰਾਂ ਦੀ ਚਾਲ ਆ ਜਿਹੜਾ ਬਾਰ-ਬਾਰ ਪਾਣੀ ਛੱਡ ਕੇ ਤੇ
ਚਾਲ ਹੀ ਸਮਝ ਸਕਦੇ ਹਾਂ ਜੀ। ਹੁਣ ਪਾਣੀ ਪਹਿਲੋਂ ਇਕੱਠਾ ਕਰ ਛੱਡਦੇ ਆ, ਮੁੜ ਕੇ ਯਕਦਮ ਜਦੋਂ ਫਸਲਾਂ ਤਿਆਰ ਹੁੰਦੀਆਂ ਉਦੋਂ ਪਾਣੀ ਛੱਡ ਦਿੰਦੇ ਆ। ਹੁਣ ਤਾਂ ਸਾਰਾ ਖਰਚਾ ਲਗਭਗ ਹੋਇਆ ਝੋਨੇ ਦਾ, ਲਗਭਗ 15-15 ਹਜ਼ਾਰ ਖਰਚਾ ਆ ਚੁੱਕਾ ਵਾ ਝੋਨੇ ਦੇ ਉੱਤੇ।
ਕੀ ਮੰਗ ਕੀ ਕਰਦੇ ਜੀ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਹੁਣ 70-70 ਹਜ਼ਾਰ ਰੁਪਇਆ ਠੇਕਾ ਹੋ ਗਿਆ, ਲਗਭਗ 70-70 ਹਜ਼ਾਰ ਹੀ ਅਸੀਂ ਕਹਿੰਦੇ ਵੀ ਸਰਕਾਰਾਂ ਨੂੰ ਮੁਆਵਜ਼ਾ ਦੇਵੇ ਤੇ ਫਿਰ ਆ ਜਿਹੜਾ ਖਰਚਾ ਲਾਗਤਾਂ ਠੇਕੇ ਦੇਣੇ ਹੁੰਦੇ ਆ, ਠੇਕੇ ਵਾਲੇ ਵੀ ਕੌਣ ਮਾਫੀ ਕਰਦਾ, ਅਗਲੇ ਕਹਿੰਦੇ ਅਸੀਂ ਤੁਹਾਡੇ ਨਾਲ ਗੱਲ ਕੀਤੀ, ਹੁਣ ਇਹ ਤੁਹਾਡੇ ਕਰਮ ਆ। ਔਖਾ ਹੋ ਗਿਆ ਕੰਮ ਜੀ, ਮੰਡ ਦੀ ਖੇਤੀ ਦਾ ਬਹੁਤ ਔਖਾ ਹੋ ਗਿਆ ਕੰਮ। ਇਹਦੇ ਰੁਜ਼ਗਾਰ ਮੰਨ ਲਓ 8000 ਏਕੜ ਆ, ਗਰੀਬ ਬੰਦੇ ਨੇ ਮਜ਼ਦੂਰੀ ਕਰਨੀ ਸੀ, ਇੱਥੇ ਸਪਰੇਆਂ ਰੇਹਾਂ ਕਰਨੀਆਂ ਸੀ, ਉਹਨਾਂ ਦੇ ਚੁੱਲ੍ਹੇ ਬਾਲਣੇ ਸੀ। ਸਾਡੇ ਕੰਪਾਈਨਾਂ ਨੇ ਇੱਥੇ 5-6 ਹਜ਼ਾਰ ਏਕੜ ਝੋਨਾ ਵੱਢਣਾ ਸੀ, ਕੰਪਾਈਨਾਂ ਦਾ ਰੁਜ਼ਗਾਰ ਖਤਮ ਹੋ ਗਿਆ। ਤਬਾਹੀ ਆ ਜੀ ਇੱਥੇ ਤੇ ਚਾਰੇ ਪਾਸੇ ਤਬਾਹੀ ਆ। ਸਾਡੇ ਡੰਗਰਾਂ ਵਾਲੇ ਘਰ ਇੱਥੇ 20-20 ਘਰ, ਇੱਕ ਇੱਕ ਡੰਗਰ ਆ 20-20, ਯਾਨੀ ਕਿ ਉਹਨਾਂ ਮੰਡ ਵਿੱਚ ਖੁੱਲ੍ਹੇ ਬਰੇਤਾਂ ਬਰੂਤਾਂ ਚੁਗਦੇ ਹੁੰਦੇ ਸੀ, ਉਹ ਵੀ ਚਾਰਾ ਖਤਮ ਹੋ ਗਿਆ, ਡੰਗਰ ਭੁੱਖੇ ਮਰਨ ਡਏ। 20-20 ਡੰਗਰ ਇੱਕ ਇੱਕ ਘਰ ਦੇ, ਇੱਥੇ ਪੰਜ ਸੱਤ ਘਰ ਆ, ਵੇਖੋ ਪੱਠੇ ਸਾਹਮਣੇ ਦਿਸਣ ਡਏ ਆ ਪਾਣੀ।